A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕਹਿੰਦੇ ਨੇ ਰੋਟੀ, ਕੱਪੜਾ ਅਤੇ ਮਕਾਨ, ਇਹ ਤਿੰਨੇ ਚੀਜ਼ਾਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਨੇ। ਰੋਟੀ ਵੀ ਬੰਦਾ ਕਿਤੇ ਨਾ ਕਿਤੇ ਖਾ ਲੈਂਦਾ, ਕੱਪੜਾ ਵੀ ਕਿਤੇ ਨਾ ਕਿਤੇ ਮਿਲ ਜਾਂਦਾ, ਪਰ ਜਿਹੜਾ ਮਕਾਨ ਹੈ, ਮਕਾਨ ਦੀ ਛੱਤ ਹੈ, ਸੋ ਛੱਤ ਦੇ ਥੱਲੇ ਰਹਿਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਂਦਾ ਹੈ, ਕਿਉਂਕਿ ਜਦੋਂ ਤੱਕ ਕੋਈ ਛੱਤ ਪੱਕੀ ਨਾ ਹੋਵੇ ਤਾਂ ਵੀ ਬੜਾ ਮੁਸ਼ਕਲ ਹੁੰਦਾ ਹੈ। ਸੋ ਪਿੰਡ ਚਿੰਤਗੜ੍ਹ ਦੇ ਵਿੱਚ ਖੜ੍ਹੇ ਹਾਂ ਅੱਜ ਅਸੀਂ, ਤੁਹਾਨੂੰ ਇੱਕ ਐਸਾ ਘਰ ਦਿਖਾ ਰਹੇ ਹਾਂ ਆਪਾਂ। ਇਹਨਾਂ ਦੇ ਘਰ ਦੇ ਮਾਲਕਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਕਾਫੀ ਮੰਦੀ ਹਾਲਤ ਹੈ, ਮਾੜੀ ਹਾਲਤ ਹੈ ਇਸ ਘਰ ਦੀ, ਅਤੇ ਆਓ ਆਪਾਂ ਇਹਨਾਂ ਦੇ ਨਾਲ ਗੱਲ ਵੀ ਕਰਦੇ ਹਾਂ ਵੀ ਇਹਨਾਂ ਦਾ ਕੀ ਕਹਿਣਾ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਕੌਰ।
ਜੀ, ਘਰ ਦੇ ਦਾ ਨਾਮ ਕੀ ਹੈ?
ਸੁਖਦੇਵ ਸਿੰਘ ਜੀ।
ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ, ਮਤਲਬ ਕਿ ਤੁਹਾਡਾ ਜਿਹੜਾ ਮਕਾਨ ਹੈ ਇਹਨੂੰ ਕੀ ਹੋਇਆ, ਕੱਚਾ ਹੈ, ਪੱਕਾ ਹੈ, ਕਿਵੇਂ ਹੈ?
ਮੇਰਾ ਮਕਾਨ ਕੱਚਾ ਜੀ, ਬਹੁਤ ਸਾਰੀ ਚਣਾਈ ਗਾਰੇ 'ਚ ਹੈ ਜੀ।
ਜੀ।
ਹਾਂਜੀ, ਮੈਂ ਤਾਂ ਜੀ ਲੋਕਾਂ ਦੇ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀ ਹਾਂ।
ਅੱਛਾ ਜੀ।
ਹਾਂਜੀ, ਮੇਰੀ ਮਦਦ ਕੀਤੀ ਜਾਵੇ ਜੀ।
ਹਮ, ਘਰ ਦੇ ਵੀ ਕੁਛ ਕਰਦੇ ਹੋਣੇ ਆ?
ਭਾਜੀ ਦਿਹਾੜੀ ਜੋਤਾ ਕਰਦੇ, ਜਾਂ ਕਦੇ ਮਿਲ ਜਾਂਦੀ ਆ, ਕਦੇ ਮਿਲਦੀ ਨਹੀਂ ਜੀ।
ਕਦੇ ਨਹੀਂ ਮਿਲਦੀ।
ਹਾਂਜੀ।
ਤੁਸੀਂ ਮਤਲਬ ਕਿ ਘਰਾਂ ਦੇ ਵਿੱਚ ਜਾ ਕੇ ਕੰਮ ਕਰਦੇ ਹੋ?
ਹਾਂਜੀ, ਮੈਂ ਘਰਾਂ ਦੇ ਘਰ ਵਿੱਚ ਜਾ ਕੇ ਕੰਮ ਕਰਦੀ।
ਹਾਂਜੀ। ਕਿਹੜਾ ਪਿੰਡ ਹੈ ਇਹ ਭਲਾ?
ਚਿੰਤਗੜ੍ਹ ਹੈ ਜੀ।
ਚਿੰਤਗੜ੍ਹ।
ਹਾਂਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਇਸ ਘਰ ਦੇ ਵਿੱਚ ਆਇਆਂ ਨੂੰ?
ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਇਸ ਘਰ 'ਚ।
ਸੋਲਾਂ ਸਾਲ ਹੋ ਗਏ ਜੀ।
ਹਾਂਜੀ।
ਕਿੰਨੇ ਬੱਚੇ ਤੁਹਾਡੇ?
ਮੇਰਾ ਬੱਚਾ ਇੱਕੋ ਹੈ ਜੀ।
ਬੇਟੀ ਇੱਕ।
ਬੇਟੀ ਹੈ, ਕਿੰਨੇ ਸਾਲ ਦੀ ਹੈ?
ਹਾਂ, ਬਾਰਾਂ ਸਾਲ ਦੀ ਜੀ।
ਇਹ ਬੇਟੀ ਹੈ ਤੁਹਾਡੀ?
ਹਾਂਜੀ।
ਜੀ।
ਹਾਂਜੀ ਹਾਂਜੀ, ਛੇਵੀਂ ਕਲਾਸ 'ਚ ਪੜ੍ਹਦੀ।
ਪੜ੍ਹਦੀ ਹੈ ਇਹ? ਇਹ ਕਿਹੜੇ ਸਕੂਲ 'ਚ ਪੜ੍ਹਦੀ ਹੈ?
ਸਰਕਾਰੀ ਸਕੂਲ 'ਚ ਪੜ੍ਹਦੀ।
ਸਰਕਾਰੀ 'ਚ ਪੜ੍ਹਦੀ ਹੈ।
ਹਾਂਜੀ।
ਓਕੇ। ਸੋ ਕੀ ਕਹਿਣਾ ਚਾਹੁੰਦੇ ਆ ਤੁਸੀਂ, ਜਿਹੜਾ ਇਹ ਤੁਹਾਡਾ ਮਕਾਨ ਕੱਚਾ ਹੈ, ਜਦੋਂ ਬਰਸਾਤ ਆਉਂਦੀ ਆ ਉਦੋਂ ਕਿ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ?
ਬਹੁਤ ਮਾੜੇ ਹਾਲਾਤ ਹੁੰਦੇ ਆ ਜੀ ਉਸ ਤਰ੍ਹਾਂ ਜਦੋਂ ਬਾਰਿਸ਼ ਆਉਂਦੀ ਆ।
ਹਾਂਜੀ।
ਸਾਰਾ ਚੋ ਰਿਹਾ ਜੀ, ਫਿਰ ਸਾਨੂੰ ਬੈਠਣੇ ਨੂੰ ਵੀ ਜਗ੍ਹਾ ਨਹੀਂ ਹੁੰਦੀ ਜੀ ਕਿਤੇ, ਨਾ ਰੋਟੀ ਖਾਣਾ ਬਣਾਉਣੇ ਨੂੰ ਵੀ ਜਗ੍ਹਾ ਨਹੀਂ ਹੁੰਦੀ ਜੀ।
ਅੱਛਾ ਜੀ। ਹਾਂਜੀ।
ਹਾਂਜੀ।
ਸੋ ਜਿਹੜਾ ਹੁਣ ਖਾਣਾ ਬਣਾਉਂਦੇ ਆ ਤੁਸੀਂ, ਕੋਈ ਰਸੋਈ ਬਣਾਈ ਹੋਈ ਆ?
ਨਹੀਂ ਜੀ, ਕਮਰੇ ਦੇ ਵਿੱਚ ਹੈ ਜੀ ਸਾਰਾ ਕੁਛ।
ਕਮਰੇ ਦੇ ਵਿੱਚ ਹੀ ਮਤਲਬ ਕਿ ਗੈਸ ਚੁੱਲ੍ਹਾ ਤੁਸੀਂ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਜਿਹੜਾ ਨਹਾਉਣ ਧੋਣ ਦਾ ਜਿੱਕਣਾ ਟੋਇਲਟ ਦਾ,
ਬਸ ਜੀ ਉਹ ਵੀ ਕੱਚਾ ਹੀ ਹੈ ਜੀ। ਹਾਂਜੀ, ਉਹ ਵੀ ਨਹੀਂ ਹੈ ਨਹੀਂ ਜੀ, ਕੱਚਾ ਹੀ ਹੈ।
ਉਹ ਵੀ ਕੱਚਾ ਹੀ ਹੈ ਜੀ?
ਹਾਂਜੀ, ਉਹ ਵੀ ਬਸ ਇੱਦਾਂ ਇੱਟਾਂ ਲਾਈਆਂ ਹੋਈਆਂ ਨੇ ਜੀ ਬਸ।
ਜੀ।
ਹਾਂਜੀ, ਸਾਰਾ ਕੰਮ ਕੱਚਾ ਹੀ ਹੈ ਜੀ।
ਸਾਰਾ ਕੰਮ ਕੱਚਾ ਹੀ ਹੈ ਜੀ।
ਹਾਂਜੀ, ਮੇਰੀ ਉਹ ਉਨੀ ਮਦਦ ਕਰੋ ਜੀ ਬਸ ਜਲਦ।
ਜੀ।
ਹਾਂਜੀ।
ਮਤਲਬ ਕਿ ਕੋਈ ਵੀ ਕਿਸੇ ਵੀ ਤਰੀਕੇ ਨਾਲ ਤੁਹਾਡੀ ਮਦਦ ਕਰ ਸਕਦਾ ਹੈ।
ਮਦਦ ਕੀ।
ਅਗਰ ਕਿਸੇ ਨੇ ਮਤਲਬ ਕਿ ਕੋਈ ਤੁਹਾਨੂੰ ਸਮਾਨ ਦੇਣਾ ਹੋਵੇ, ਕੋਈ ਇੱਟ, ਸੀਮਿੰਟ, ਬਜਰੀਆ,
ਉਹ ਜੀ ਜੋ ਮਰਜ਼ੀ ਦੇ ਸਕਦਾ ਅਗਲਾ ਜੀ।
ਜੋ ਮਰਜ਼ੀ ਦੇ ਸਕਦਾ
ਹਾਂਜੀ, ਮੇਰੀ ਮਦਦ ਕਰਨੀ ਚ ਕਰ ਦਿਓ ਜੀ ਬਸ।
ਜੀ।
ਹਾਂਜੀ।
ਓਕੇ। ਸੋ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਕੁਰਾਲੀ ਤੋਂ ਜੋ ਪ੍ਰਧਾਨ ਜੀ ਨੇ ਆਪਣੇ ਸੁਰਿੰਦਰ ਕੌਰ ਸ਼ੇਰਗਿੱਲ ਜੀ। ਸੋ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਇਹਨਾਂ ਦਾ ਪਿੰਡ ਹੈ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ। ਸੋ ਤੁਹਾਡਾ ਪਿੰਡ ਹੈ ਚਿੰਤਗੜ੍ਹ, ਤੁਹਾਡੇ ਪਿੰਡ ਦੇ ਵਿੱਚ ਆਏ ਹੈ ਤੇ ਕੀ ਕਹਿਣਾ ਤੁਸੀਂ ਇਹਨਾਂ ਦੇ ਹਾਲਾਤਾਂ ਬਾਰੇ ਜਾਣਦੇ ਹੋਣੇ ਆ?
ਇਹਨਾਂ ਦੇ ਜੀ ਹਾਲਾਤ ਮੇਰੇ ਪਾ ਬਹੁਤ ਚਿਰਾਂ ਤੋਂ ਆ ਰਹੇ ਸੀਗੇ, ਇਹਨਾਂ ਦਾ ਮੈਸੇਜ ਲੱਗ ਰਹੇ ਸੀਗੇ ਵੀ ਦੀਦੀ ਨਹੀਂ ਵੀ ਸਾਡੀ ਵੀ ਮਦਦ ਕਰਾਓ, ਜੇ ਕੋਈ ਹੈਗਾ ਵੀ ਲੈਂਟਰ ਪਵਾਓ, ਮੇਰਾ ਪਾਣੀ 'ਚ ਬਹੁਤ ਬੁਰਾ ਹਾਲ ਹੈ।
ਜੀ। ਹਾਂਜੀ।
ਜਦ ਪਾਣੀ ਆਇਆ ਉਰੇ ਮੈਨੂੰ ਵੀਡੀਓ ਵੀ ਭੇਜੀ ਇਹਨੇ, ਭਾਂਡੇ ਭੁੰਡੇ ਸਭ ਇਹਦੇ ਨੀਚੇ ਫਿਰ ਰਹੇ ਸੀਗੇ।
ਹਾਂਜੀ।
ਇਹਨੇ ਬਥੇਰੀ ਵਾਰ ਮੈਨੂੰ ਕਿਹਾ ਪਰ ਕਦੇ ਉਹ ਨਹੀਂ ਸੰਯੋਗ ਨਹੀਂ ਬਣਿਆ।
ਜੀ।
ਹੁਣ ਬਾਅਦ ਤਾਂ ਐਤਕੀ ਇਹਨੇ ਮੈਨੂੰ ਮੀਂਹ 'ਚ ਫੋਨ ਕਰਿਆ ਸੀਗਾ, ਮੈਂ ਦੇਖ ਕੇ ਗਈ, ਉਰੇ ਬੈਠਣ ਨੂੰ ਵੀ ਜਗ੍ਹਾ ਨਹੀਂ ਸੀਗੀ।
ਜੀ।
ਫਿਰ ਮੈਂ ਇਹਨੂੰ ਕਿਹਾ ਵੀ ਮੀਂਹ ਕੋਈ ਨਾ ਹਟ ਲੈਣ ਦੇ, ਵੀ ਫਿਰ ਮੈਂ ਵੀਰ ਜੀ ਨਾਲ ਗੱਲ ਕਰਦੀ ਹਾਂ ਵੀ ਆਪਾਂ ਹੈਲਪ ਨੂੰ ਸਭ ਨੂੰ ਆਪਾਂ ਵੀ ਉਹ ਕਰੂੰਗੇ, ਆਪਾਂ ਵੀ ਸਭ ਨੂੰ ਹਾਂ ਮਦਦ ਕਰਨ ਨੂੰ ਕਰਨੀ ਚਾਹੀਦੀ ਆਪਾਂ ਨੂੰ ਸਾਰਿਆਂ ਨੂੰ ਅੱਗੇ ਹੋ ਕੇ ਸਭ ਨੂੰ।
ਇਹਨਾਂ ਦੀ ਮਦਦ ਕਰਨੀ ਚਾਹੀਦੀ ਆ ਜੀ। ਹਾਂਜੀ। ਓਕੇ।
ਜੀ।
ਸੋ ਫਿਰ ਇਹਨਾਂ ਦੀ ਜਿਹੜੀ ਮਦਦ ਆ ਉਹ ਕਿਸ ਤਰ੍ਹਾਂ ਹੋ ਸਕਦੀ ਹੈ?
ਉਹ ਵੀਰ ਜੀ ਇਹਨਾਂ ਦੀਆਂ ਦੇਖੋ ਗਾਰੇ ਮਾ ਕੰਧਾਂ ਹੋਈਆਂ ਵੀ ਹੈ, ਚਿਣਾਈ ਹੋਈ ਵੀ ਹੈ, ਕੁਛ ਮਾੜੀ ਮੋਟੀ ਸੀਮਿੰਟ ਨਾਲ ਵੀ ਹੈਗੀ ਹੈ।
ਉਹ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹਨਾਂ ਦੇ ਲੈਂਟਰ ਪਵਾਇਆ ਜਾਵੇ, ਲਪਾਈ ਕਰਾਈ ਜਾਵੇ।
ਜੀ।
ਫਰਸ਼ ਵੀ ਹੈ ਨਹੀਂ ਗਾ ਕੱਚਾ, ਦੇਖੋ ਬੱਚੇ ਦੇ ਕੁਛ ਵੀ ਲੜ ਸਕਦਾ, ਕਹਿੰਦੀ ਸੱਪ ਆ ਗਿਆ ਸੀਗਾ ਹੈ ਨਾ।
ਹਾਂਜੀ।
ਬਾਥਰੂਮ ਵਿੱਚ ਵੀ ਦਰਵਾਜ਼ੇ ਨਹੀਂ ਲੱਗੇ ਹੋਏ, ਤੁਸੀਂ ਦੇਖ ਸਕਦੇ ਹੈ।
ਜੀ।
ਬਾਹਰ ਰਸੋਈ ਕਮਰੇ 'ਚ ਜਾ ਕੇ ਦੇਖ ਲਓ, ਸਾਹ ਨਹੀਂ ਆ ਰਿਹਾ ਜਿੱਥੇ ਰੋਟੀ ਪਕਾਉਂਦੀ ਹੈ। ਜਿੱਥੇ ਬੰਦਾ ਖੜ੍ਹ ਵੀ ਨਹੀਂ ਸਕਦਾ, ਉੱਥੇ ਰੋਟੀ ਪਾਣੀ ਬਣਾਉਂਦੀ ਹੈ ਬੈਠ ਕੇ।
ਬਿਲਕੁਲ ਜੀ। ਹਾਂਜੀ।
ਉੱਥੇ ਵੀ ਬਹੁਤ ਬੁਰੇ ਹਾਲਤ ਹੈ ਸਰ।
ਜੀ।
ਕੋਈ ਬੈਠਣੇ ਦਾ ਕੋਈ ਸਾਧਨ ਨਹੀਂ ਹੈਗਾ, ਨਾ ਮੀਂਹ 'ਚ ਨਾ ਵੈਸੇ ਵੀ ਨਹੀਂ ਹੈਗਾ ਸਰ, ਬਹੁਤ ਔਖਾ ਹੈ।
ਜੀ।
ਆਮ ਦਿਹਾੜੀ ਵਾਲੇ ਬੰਦੇ ਨੂੰ ਤਾਂ ਬਹੁਤ ਜ਼ਿਆਦਾ ਔਖਾ ਹੈ।
ਬਹੁਤ ਔਖਾ ਜੀ।
ਜੇ ਆਪਾਂ ਨੇ ਕਿਸੇ ਭੈਣ ਭਾਈਆਂ ਦੀ ਹੈਲਪ ਨਾਲ ਕੁਝ ਹੋ ਸਕਦਾ ਆਪਾਂ ਤਾਂ ਜ਼ਰੂਰ ਕਰੋ ਹੈ ਨਾ। ਇਹਦੀ ਬਜਰੀ ਨਾਲ ਰੇ- ਕਰ ਸਕਦੇ ਆਪਾਂ ਹੈਲਪ, ਰੇਤੇ ਨਾਲ ਕਰ ਸਕਦੇ ਹਾਂ, ਸੀਮੈਂਟ ਨਾਲ ਕਰ ਸਕਦੇ ਹਾਂ, ਸਰੀਏ ਨਾਲ ਕਰ ਸਕਦੇ ਹਾਂ।
ਹਾਂਜੀ।
ਜ਼ਰੂਰੀ ਨਹੀਂ ਵੀ ਆਪਾਂ ਨੇ ਪੈਸਾ ਹੀ ਦੇਣਾ।
ਹੂੰ ਜੀ।
ਕੋਈ ਮਿਸਤਰੀ ਨੂੰ ਵੀ ਰਿਕੁਆਇਰਮੈਂਟ ਕਰ ਸਕਦਾ ਵੀ ਹਾਂ, ਅਸੀਂ ਉਹਨੂੰ ਵੀ ਭੇਜ ਸਕਦੇ ਹਾਂ। ਜਿਸ ਤਰ੍ਹਾਂ ਵੀ ਹੋ ਸਕੇ ਵੀ ਇਹਦੀ ਮਦਦ ਕਰੋ ਵੀਰ ਜੀ।
ਬਿਲਕੁਲ ਬਿਲਕੁਲ। ਜੀ ਜੀ ਜੀ।
ਹਾਂ, ਆਪਾਂ ਇਹ ਨਹੀਂ ਕਹਿੰਦੇ ਵੀ ਪੈਸੇ ਕੰਨੀ 'ਤੇ ਹੀ ਕਰੋ, ਵੀ ਜਿਸ ਤਰ੍ਹਾਂ ਵੀ ਹੁੰਦੀ ਇਹਦੀ ਮਦਦ ਕਰੋ, ਇਹਦੇ ਦੋ ਖੰਨ ਪੱਕੇ ਹੁੰਦੇ ਕਰੋ, ਆਪਾਂ ਦਰਵਾਜ਼ੇ ਟਾਕੇ ਲੱਗਦੇ ਕਰੀਏ, ਆਪਣਾ ਬੱਚੇ ਨਾਲ ਆਪਣਾ ਕਮਾਉਣ ਅਤੇ ਖਾਣ ਇੰਨੇ ਜੋਗੇ ਹੋਣ।
ਹਾਂਜੀ। ਜੀ।
ਹਾਂਜੀ ਸਰ।
ਠੀਕ ਹੈ। ਅ, ਤੁਹਾਡਾ ਕੀ ਨਾਂ ਹੈ ਜੀ?
ਜਸਬੀਰ ਕੌਰ ਹੈ ਜੀ।
ਜੀ, ਸੋ ਤੁਸੀਂ ਵੀ ਪਿੰਡ ਚਿੰਤਗੜ੍ਹ ਦੇ ਵਿੱਚ ਇਹਨਾਂ ਦੇ ਗੁਆਂਢ ਦੇ ਵਿੱਚ ਰਹਿੰਦੇ ਹੋ।
ਹਾਂਜੀ।
ਸੋ ਤੋਂ ਤੁਹਾਨੂੰ ਤੁ- ਵੀ ਇਹਨਾਂ ਦੇ ਹਾਲਾਤਾਂ ਬਾਰੇ ਪਤਾ ਹੋਣਾ।
ਹਾਂਜੀ, ਬੜੀ ਚੰਗੀ ਤਰ੍ਹਾਂ ਪਤਾ ਹੈ ਜੀ।
ਹਾਂਜੀ।
ਅਤੇ ਇਹ ਸਾਡੇ ਘਰ ਕੰਮ ਵੀ ਕਰਦੇ ਆ।
ਅੱਛਾ ਜੀ।
ਹਾਂਜੀ, ਪੋਚਾ, ਝਾੜੂ, ਗੋਬਰ ਵਗੈਰਾ ਕਰ ਸਾਰਾ ਕੰਮ ਕਰਵਾ ਕੇ ਆਉਂਦੇ ਆ।
ਹਾਂਜੀ।
ਅਤੇ ਦੱਸਦੇ ਰਹਿੰਦੇ ਆ ਵਿਚਾਰੇ ਵੀ ਇੱਦਾਂ ਇੱਦਾਂ ਮੇਰੇ ਹਾਲਾਤ ਮਾੜੇ ਆ ਦੀਦੀ, ਇੱਦਾਂ ਇੱਦਾਂ, ਪਰ ਹੁਣ ਇਕੱਲਾ ਬੰਦਾ ਤਾਂ ਕੋਈ ਸਪੋਰਟ ਨਹੀਂ ਕਰ ਸਕਦਾ ਜੀ, ਹੈ ਨਾ?
ਨਹੀਂ ਕਰ ਸਕਦਾ, ਹਾਂਜੀ।
ਇਸ ਕਰਕੇ ਵੀ ਅਸੀਂ ਵੀ ਨਾਲ ਇਹੀ ਰਿਕੁਐਸਟ ਕਰਦੇ ਹਾਂ ਸਾਰਿਆਂ ਨੂੰ ਵੀ ਅੱਗੇ ਹੋ ਕੇ ਆਓ, ਇਹਦੀ ਮਦਦ ਕਰੋ ਵਿਚਾਰੀ ਦੀ।
ਜੀ।
ਵਾਸ਼ਰੂਮ ਦੇਖੋ ਬਿਲਕੁਲ ਨਹੀਂ ਹੈਗਾ, ਸਿੰਪਲ ਇੱਟਾਂ ਖੜ੍ਹੀਆਂ ਕਰੀਆਂ ਮੈਂ, ਬੇਟੀ ਬੜੀ ਹੋ ਰਹੀ ਹੈ।
ਬਿਲਕੁਲ ਜੀ।
ਵੀ ਉੱਪਰ ਕੋਈ ਛੱਤ ਨਹੀਂ, ਨਾਲ ਨਾਲ ਸਾਰਿਆਂ ਦੇ ਘਰ ਹੈਗੇ ਆ।
ਹਾਂਜੀ।
ਵੀ ਹਰ ਇੱਕ ਤਰ੍ਹਾਂ ਤੋਂ ਇਹ ਪਰੇਸ਼ਾਨ ਹੈ, ਸਰੀਰਕ ਤੌਰ 'ਤੇ ਵੀ ਪਰੇਸ਼ਾਨ ਹੈ, ਬੇਟੀ ਵੀ ਇੱਕ ਸਿੰਘ ਬੱਚਾ ਇੱਕ ਬੇਟੀ ਹੈ।
ਹਾਂਜੀ।
ਵੀ ਘਰ ਹਸਬੈਂਡ ਹੈ ਜਿਹੜੇ, ਉਹ ਵੀ ਜ਼ਿਆਦਾ ਕੰਮ ਨਹੀਂ ਕਰਦੇ, ਉਹਨਾਂ ਦੀ ਸਿਹਤ ਖਰਾਬ ਹੈ।
ਜੀ।
ਹਾਂਜੀ, ਅਤੇ ਬਸ ਬਹੁਤ ਮੰਦਾ ਹਾਲ ਹੈ ਸਰ, ਜਿੱਦਾਂ ਵੀ ਹੋ ਸਕਦਾ ਇਹਨਾਂ ਦੀ ਮਦਦ ਕੀਤੀ ਜਾਵੇ।
ਹੂੰ, ਜੀ ਬਿਲਕੁਲ।
ਹਾਂਜੀ।
ਅਗਰ ਕਿਸੇ ਨੇ ਤੁਹਾਡੀ ਪੈਸੇ ਵੱਲੋਂ ਮਦਦ ਕਰਨੀ ਹੈ ਤਾਂ ਤੁਹਾਡਾ ਫੋਨ ਨੰਬਰ ਵੀ ਆਪਣਾ ਦ- ਦੱਸਿਓ ਅਤੇ ਕੋਈ ਅਕਾਊਂਟ ਨੰਬਰ ਵੀ ਹੋਊਗਾ ਤੁਹਾਡਾ।
ਹਾਂਜੀ, ਹੈਗਾ ਜੀ।
ਜੀ।
ਹਾਂਜੀ।
ਅਤੇ ਫੋਨ ਨੰਬਰ ਕੀ ਹੈ?
ਫੋਨ ਨੰਬਰ ਬੋਲ।
Eight one nine six eight two zero two eight five.
ਇੱਕ ਵਾਰ ਫੇਰ ਬੋਲ ਦਿਓ।
ਇੱਛੂ ਬੋਲ ਬੇਟਾ।
Eight one nine six eight two zero two eight five.
Okay. ਸੋ ਜਿਹੜਾ ਖਾਤਾ ਨੰਬਰ ਹੈ ਉਹ ਕੀ ਹੈ? ਤੁਹਾਡਾ ਕੀ ਨਾਮ ਬੇਟਾ?
Komalpreet Kaur.
Okay. ਤੁਹਾਡਾ ਮਕਾਨ ਸਾਰਾ ਹੀ ਕੱਚਾ ਹੈ?
ਹਾਂਜੀ।
ਕਿੰਨੇ, ਦੋ ਹੀ ਕਮਰੇ ਆ ਬਸ?
ਹਾਂਜੀ।
ਜਦੋਂ ਤੁਸੀਂ ਨਹਾਉਂਦੇ ਆ, ਕਿੱਥੇ ਨਹਾਉਂਦੇ ਹੁੰਦੇ ਆ ਫਿਰ?
ਉੱਥੇ ਨਹਾਉਂਦੇ ਆ ਜੀ ਬਾਹਰ।
ਉਹਨੂੰ ਕੋਈ ਦਰਵਾਜ਼ਾ ਵੀ ਨਹੀਂ ਹੈਗਾ ਲੱਗਿਆ ਹੋਇਆ?
ਨਾ ਜੀ।
ਓਕੇ। ਤੇ ਜਦੋਂ ਬਰਸਾਤ ਆਉਂਦੀ ਹੈ, ਮੀਂਹ ਆਉਂਦਾ ਹੈ, ਫਿਰ ਕਿੰਨਾ ਕੁ ਚੋਂਦਾ ਇਹ?
ਬਹੁਤ ਚੋਂਦਾ ਹੈ ਜੀ।
ਬਹੁਤ ਚੋਂਦਾ?
ਹਾਂਜੀ।
ਪਾਣੀ ਪੂਰਾ ਖੜ੍ਹ ਜਾਂਦਾ ਇੱਥੇ?
ਹਾਂਜੀ।
ਓਕੇ। ਸੋ ਕੀ ਕਹੋਗੇ ਵੀ ਤੁਹਾਡੀ ਮਦਦ ਹੋਣੀ ਚਾਹੀਦੀ ਹੈ?
ਹਾਂਜੀ, ਸਾਰਿਆਂ ਨੂੰ ਕਹਿੰਦੇ ਵੀ ਸਾਡੀ ਹੈਲਪ ਕਰੋ।
ਓਕੇ। ਤੁਸੀਂ ਇਹਨਾਂ ਦੇ ਗੁਆਂਢ 'ਚ ਰਹਿੰਦੇ ਹੋ ਅਤੇ ਇਹ ਇਹਨਾਂ ਦਾ ਖਾਤਾ ਨੰਬਰ ਹੈ।
ਹਾਂਜੀ। ਹਾਂਜੀ।
ਇਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਅਜੇ ਪੜ੍ਹਨਾ ਆਉਂਦਾ, ਸੋ ਤੁਸੀਂ ਇਹ ਕਾਪੀ ਵੀ ਦਿਖਾ ਰਹੇ ਹੋ ਅਤੇ ਇੱਕ ਵਾਰ ਖਾਤਾ ਨੰਬਰ ਇਹਨਾਂ ਦਾ ਜੋ ਹੈਗਾ ਬੋਲ ਕੇ ਵੀ ਦੱਸ ਦਿਓ।
ਹੂੰ। ਹਾਂਜੀ ਸਰ, ਇਹ ਹੈਗਾ ਹੈ ਪੈਂਹਠ ਪੱਚੀ ਛਿਆਸੀ ਨੜਿਨਵੇਂ ਪੰਜ ਸੌ ਚੌਂਤੀ।
ਜੀ, ਕਿਹੜੀ ਬੈਂਕ ਹੈ ਇਹ?
S B I.
S B I bank ਹੈ ਜੀ।
ਜੀ।
ਹਾਂਜੀ।
ਓਕੇ।
ਬੇਟੀ ਛੋਟੀ ਹੈ, ਇਹ ਦੱਸ ਨਹੀਂ ਪਾ ਰਹੀ ਅਤੇ ਇਹ ਅਨਪੜ੍ਹ ਨੇ, ਇਹਨਾਂ ਨੂੰ ਨਹੀਂ ਪਤਾ ਲੱਗਦਾ, ਤਾਂ ਕਰਕੇ ਖਾਤਾ ਨੰਬਰ ਮੈਂ ਲਿਖਾ ਰਹੀ ਹਾਂ।
ਜੀ।
ਹਾਂਜੀ, ਇਹਨਾਂ ਦੀ ਕਾਪੀ ਹੈ ਇਹ ਵਾਲੀ। ਨਾਮ ਇਹਨਾਂ ਦਾ ਜਸਬੀਰ ਕੌਰ ਹੈ ਜੀ।
ਜੀ।
ਹਾਂਜੀ।
ਸੋ ਇਹ ਜਿਹੜਾ ਖਾਤਾ ਨੰਬਰ ਹੈ ਜੀ, ਅਸੀਂ ਸਕਰੀਨ ਦੇ ਨੀਚੇ ਵੀ ਚਲਾ ਰਹੇ ਹੈ ਅਤੇ ਇਹਨਾਂ ਦਾ ਫੋਨ ਨੰਬਰ ਵੀ ਚੱਲ ਰਿਹਾ। ਤੁਸੀਂ ਕਿਸੇ ਨੇ ਵੀ ਮਤਲਬ ਕਿ ਇਹਨਾਂ ਨੂੰ ਕੁਛ ਦਾਨ ਦੇ ਵਿੱਚ ਦੇਣਾ ਜਾਂ ਕੈਸ਼ ਦੇਣਾ ਅਤੇ ਇਸ ਨੰਬਰ 'ਤੇ ਇਹਨਾਂ ਨਾਲ ਕੰਟੈਕਟ ਵੀ ਕਰ ਸਕਦੇ ਹੋ ਅਤੇ ਖਾਤਾ ਨੰਬਰ ਵੀ ਇਹਨਾਂ ਦਾ ਜੋ ਹੈਗਾ, ਉਹਦੇ ਵਿੱਚ ਤੁਸੀਂ ਪੈਸੇ ਵੀ ਪਾ ਸਕਦੇ ਹੋ। ਸੋ ਸਾਡੀ ਵੀ ਪੁਰਜ਼ੋਰ ਅਪੀਲ ਹੈ, ਵੱਧ ਤੋਂ ਵੱਧ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ, ਮਦਦ ਕੀਤੀ ਜਾਵੇ, ਕਿਉਂਕਿ ਬਹੁਤ ਹੀ ਗਰੀਬ ਪਰਿਵਾਰ ਹੈ। ਸੋ ਤੁ- ਤੁਹਾਨੂੰ ਨਾਲ ਦੀ ਨਾਲ ਅਸੀਂ ਸਾਰਾ ਕੁਝ ਦਿਖਾ ਵੀ ਰਹੇ ਹਾਂ। ਅ, ਹੋਰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਤਾਂ ਸਿਰਫ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਕੋਈ ਵੀ ਸੰਸਥਾ ਹੈ, ਇੰਨੀ ਆਪਣੇ ਬਣੀਆਂ ਵੀਆਂ ਪੰਜਾਬ ਵਿੱਚ, ਵੀ ਕੋਈ ਵੀ ਸੰਸਥਾ ਆਪਣੀ ਮਦਦ ਕਰੇ ਇਹਨਾਂ ਦੀ, ਚਾਹੇ ਬਣਾ ਕੇ ਦੇ ਦੇਵੇ ਇਹਨਾਂ ਨੂੰ, ਅੱਗੇ ਆਵੇ ਸੰਸਥਾ, ਆਪ ਬਣਾ ਕੇ ਵੀ ਦੇ ਦੇਵੇ, ਕੋਈ ਚੱਕਰ ਨਹੀਂ ਸਾਨੂੰ, ਵੀ ਇਹਦੀ ਸਿਰਫ ਮਦਦ ਕਰਨੀ ਹੈ।
ਜੀ।
ਬਸ ਮੇਰੇ ਵੀਰਾਂ ਨੂੰ, ਐਨ ਆਰ ਆਈਆਂ ਨੂੰ, ਮੇਰੇ ਵੀਰਾਂ ਨੂੰ, ਸਾਰਿਆਂ ਨੂੰ ਹੈਲਪ ਵੀ ਬੇਨਤੀ ਹੈ, ਚਾਹੇ ਬਣਾ ਕੇ ਦੇ ਦਿਓ, ਚਾਹੇ ਇਹਦੀ ਵਿਚਾਰੀ ਦੀ ਦੋ ਲੋਟ ਹੈਲਪ ਕਰ ਦਿਓ, ਚਾਹੇ ਸਮਾਨ ਦੀ ਹੈਲਪ ਕਰ ਦਿਓ, ਕਿਸੇ ਵੀ ਲੋਟ ਕਰ ਦਿਓ, ਬਸ ਇਹਦਾ ਲੈਂਟਰ ਪੈ ਜੇ। ਮੈਂ ਇੰਨੀ ਬੇਨਤੀ ਹੈ ਸਰ।
ਜੀ।
Thank.